ਬਾਈ ਸਤਿ ਸ੍ਰੀ ਅਕਾਲ ਜੀ। ਬਠਿੰਡੇ ਜ਼ਿਲ੍ਹੇ ਦਾ ਪਿੰਡ ਨਰੂਆਣਾ। ਅੱਜ ਮੈਂ ਆਪਣੇ ਦੋਸਤ ਵੀਰ ਗੁਰੀ ਦੇ ਕੋਲ ਪਹੁੰਚਿਆ ਹੋਇਆ ਹੈਗਾ। ਇਹ ਵੀਰ ਆਪਣੇ ਦੋਸਤ ਜੱਸੇ ਨੂੰ ਲੈ ਕੇ ਬਠਿੰਡੇ ਤੋਂ ਮਿਲ ਕੇ ਇਹ ਲੇਹ ਤੱਕ ਸਾਈਕਲ ਤੇ ਯਾਤਰਾ ਕਰਨ ਗਏ ਸੀ ਗੁਰਦੁਆਰਾ ਪੱਥਰ ਸਾਹਿਬ ਦੀ। ਤੇ ਮੈਂ ਸਾਈਕਲ ਤੇ ਪਿੰਡ ਕੋਟ ਭਾਈ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਈਕਲ ਤੇ ਮੈਂ ਲੇਹ ਲਦਾਖ ਜਾਣਾ ਚਾਹੁੰਦਾ ਹੈਗਾ, ਜੋ ਕਿ ਉੱਥੇ ਉੱਚਾ ਦਰ ਬਾਬੇ ਨਾਨਕ ਦਾ, ਉਸ ਦਰ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਮੈਂ ਪਿੰਡ ਕੋਟਭਾਈ ਤੋਂ ਉਸ ਦਿਨ ਠਹਿਰ ਕੇ ਚਾਲੇ ਪਾਉਣ ਲੱਗਿਆ ਗਾ। ਤੇ ਮੈਂ ਅੱਜ ਵੀਰ ਗੁਰੀ ਦੇ ਕੋਲੋਂ ਲੇਹ ਲਦਾਖ ਦੀ ਜੋ ਰਸਤਾ ਹੈ, ਉੱਥੋਂ ਦੀ ਜਾਣਕਾਰੀ ਲੈਣ ਵਾਸਤੇ ਪਹੁੰਚਿਆ ਹੋਏਗਾ। ਇਸ ਵੀਰ ਨੇ ਮੈਨੂੰ ਸਾਰੇ ਰਸਤੇ ਦੀ ਜਾਣਕਾਰੀ ਦਿੱਤੀ ਹੈ। ਮੈਂ ਇਸ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਬਾਬਾ ਜੀ ਪਹਿਲਾਂ ਵੀ ਪੂਰੇ ਭਾਰਤ ਦੀ ਯਾਤਰਾ ਕਰ ਚੁੱਕੇ ਨੇ, ਪਰ ਲੇਹ ਲਦਾਖ ਵਾਲਾ ਹਿੱਸਾ ਜਿਹੜਾ ਉਹ ਰਹਿ ਗਿਆ ਸੀ ਬਾਬਾ ਜੀ ਦਾ, ਤਾਂ ਇਸ ਕਰਕੇ ਬਾਬਾ ਜੀ ਅੱਜ ਨਰੂਆਣੇ ਆਏ ਨੇ। ਜੇ ਤੁਸੀਂ ਕੋਈ ਵੀ ਹੈਲਪ ਕਰ ਸਕਦੇ ਹੋ ਬਾਬਾ ਜੀ ਦਾ, ਤਾਂ ਥੱਲੇ ਸੋਸ਼ਲ ਮੀਡੀਆ ਦਾ ਅਕਾਊਂਟ ਸਾਰੇ ਦਿੱਤੇ ਹੋਏ ਬਾਬਾ ਜੀ ਦੇ ਸੋਸ਼ਲ ਮੀਡੀਆ ਦੇ, YouTube, Instagram, Facebook, ਉੱਥੇ ਜਾ ਕੇ ਬਾਬਾ ਜੀ ਨੂੰ ਜ਼ਰੂਰ ਫੋਲੋ ਕਰਿਓ। ਧੰਨਵਾਦ ਜੀ।
ਧੰਨਵਾਦ ਜੀ।